ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ sakhiyan ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਇੱਕ ਵਾਰੀ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਾਲਵਾ ਇਲਾਕੇ ਦੀ ਯਾਤਰਾ ਕਰਦੇ ਹੋਏ ਕੋਟ ਧਰਮੋਂ ਪਿੰਡ ਵਿੱਚ ਪਹੁੰਚ ਗਏ। ਗੁਰੂ ਜੀ ਦੇ ਨਾਲ ਕੁਝ ਸਿੱਖ ਸੇਵਕ ਵੀ ਸਨ ਤੇ ਗੁਰੂ ਜੀ ਦੁਆਰਾ ਪਿੰਡ ਦੇ ਬਾਹਰ-ਬਾਰ ਇੱਕ ਚੰਗੀ ਥਾਂ ਦੇਖ ਕੇ ਉੱਥੇ ਆਪਣਾ ਡੇਰਾ ਲਗਾ ਲਿਆ। ਜਦੋਂ ਹਨੇਰਾ ਹੋਇਆ ਤਾਂ ਗੁਰੂ ਜੀ ਨਾਲ ਆਏ ਸੇਵਕ ਪ੍ਰਸ਼ਾਦਾ ਪਾਣੀ ਛਕ ਕੇ ਗਹਿਰੀ ਨੀਂਦ ਵਿੱਚ ਸੌਂ ਗਏ, ਕਿਉਂਕਿ ਲੰਬਾ ਸਫ਼ਰ ਕਰਕੇ ਸਾਰੇ ਜਾਣੇ ਥੱਕੇ ਟੁੱਟੇ ਹੋਏ ਸਨ। ਇਸ ਮੌਕੇ ਦਾ ਫਾਇਦਾ ਚੁੱਕ ਕੇ ਦੋ ਮੂਰਖ ਚੋਰ, ਜਿਹੜੇ ਕਿ ਕਈ ਦਿਨਾਂ ਤੋਂ ਗੁਰੂ ਜੀ ਦੇ ਘੋੜੇ ਦੇ ਪਿੱਛੇ ਲੱਗੇ ਹੋਏ ਸਨ, ਤੇ ਜਦੋਂ ਅੱਧੀ ਰਾਤ ਹੋਈ ਤਾਂ ਉਹਨਾਂ ਨੇ ਗੁਰੂ ਜੀ ਦਾ ਘੋੜਾ ਚੋਰੀ ਕਰ ਲਿਆ ਤੇ ਘੋੜੇ ਤੇ ਸਵਾਰ ਹੋ ਕੇ ਉਸ ਨੂੰ ਪਿੰਡ ਤੋਂ ਦੂਰ ਵੱਲ ਲੈ ਗਏ। ਜਾਣੀ ਜਾਣ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਅਚਾਨਕ ਉੱਠ ਕੇ ਬੈਠ ਗਏ ਤੇ ਆਪਣੇ ਸੇਵਕ ਨੂੰ ਆਖਣ ਲੱਗੇ ਕਿ ਹੇ ਘੋੜਿਆਂ ਦੇ ਰਖਵਾਲੇ, ਤੂੰ ਜਾਗਦਾ ਹੈ ਜਾਂ ਸੁੱਤਾ ਹੈ? ਜਾ ਇੱਕ ਵਾਰੀ ਬਾਹਰ ਜਾ ਕੇ ਦੇਖ ਕਿ ਸਾਡੇ ਵਾਲਾ ਘੋੜਾ ਆਪਣੀ ਜਗ੍ਹਾ ਤੇ ਹੈ ਜਾਂ ਨਹੀਂ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੇਵਕ ਝਟਪਟ ਉੱਠਿਆ ਤੇ ਘੋੜੇ ਨੂੰ ਦੇਖਣ ਚਲਾ ਗਿਆ। ਜਦੋਂ ਸੇਵਕ ਨੇ ਦੇਖਿਆ ਕਿ ਘੋੜਾ ਆਪਣੀ ਜਗ੍ਹਾ ਤੇ ਨਹੀਂ ਹੈ ਤਾਂ ਸੇਵਕ ਇੱਕਦਮ ਘਬਰਾ ਗਿਆ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਗੁਰੂ ਜੀ, ਘੋੜਾ ਤਾਂ ਆਪਣੀ ਜਗ੍ਹਾ ਤੇ ਨਹੀਂ ਹੈ, ਮੈਨੂੰ ਲੱਗਦਾ ਹੈ ਕਿ ਸਾਡੇ ਘੋੜੇ ਨੂੰ ਕਿਸੇ ਨੇ ਚੋਰੀ ਕਰ ਲਿਆ ਹੈ। ਸੇਵਕ ਨੂੰ ਘਬਰਾਇਆ ਹੋਇਆ ਦੇਖ ਕੇ ਗੁਰੂ ਜੀ ਦੁਆਰਾ ਉਸ ਨੂੰ ਧੀਰਜ ਦਿੱਤਾ ਗਿਆ ਤੇ ਕਿਹਾ ਕਿ ਭਾਈ, ਤੂੰ ਫਿਕਰ ਨਾ ਕਰ, ਸਾਡਾ ਘੋੜਾ ਸਵੇਰੇ ਆਪਣੇ ਆਪ ਹੀ ਇੱਥੇ ਪ੍ਰਗਟ ਹੋ ਜਾਵੇਗਾ। ਤੇ ਇਹ ਬਚਨ ਬੋਲਣ ਤੋਂ ਬਾਅਦ ਗੁਰੂ ਜੀ ਫਿਰ ਤੋਂ ਲੇਟ ਗਏ। ਗੁਰੂ ਜੀ ਦਾ ਹੁਕਮ ਸੀ ਕਿ ਕੋਈ ਜਣਾ ਵੀ ਘੋੜੇ ਨੂੰ ਲੱਭਣ ਨਹੀਂ ਜਾਵੇਗਾ, ਤਾਂ ਗੁਰੂ ਜੀ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਕੋਈ ਵੀ ਸਿੱਖ ਘੋੜੇ ਨੂੰ ਲੱਭਣ ਨਹੀਂ ਗਿਆ।
ਪਰ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਬਾਕੀ ਘੋੜਿਆਂ ਦੀ ਰਾਖੀ ਕਰਦੇ ਰਹੇ। ਜਦੋਂ ਸਵੇਰ ਹੋਈ ਤਾਂ ਸੇਵਕਾਂ ਨੇ ਦੇਖਿਆ ਕਿ ਉਹ ਦੋਨੋਂ ਚੋਰ ਗੁਰੂ ਜੀ ਦੇ ਘੋੜੇ ਨੂੰ ਲੈ ਕੇ ਵਾਪਿਸ ਉਹਨਾਂ ਦੇ ਡੇਰੇ ਵੱਲ ਨੂੰ ਆ ਰਹੇ ਸਨ। ਤਾਂ ਸੇਵਕਾਂ ਨੇ ਉਹਨਾਂ ਨੂੰ ਫੜ ਲਿਆ ਤੇ ਗੁਰੂ ਜੀ ਸਾਹਮਣੇ ਪੇਸ਼ ਕਰ ਦਿੱਤਾ। ਤਾਂ ਗੁਰੂ ਜੀ ਨੇ ਕਿਹਾ ਕਿ ਭਾਈ, ਇਹਨਾਂ ਦੋਨਾਂ ਜਾਣਿਆਂ ਨੂੰ ਜਾਣ ਦਿਓ, ਕਿਉਂਕਿ ਇਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਹੈ। ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਦੋਨੋਂ ਜਾਣੇ ਜ਼ਮੀਨ ਉੱਤੇ ਲੇਟ ਗਏ ਤੇ ਨੱਕ ਰਗੜ ਰਗੜ ਕੇ ਗੁਰੂ ਜੀ ਕੋਲੋਂ ਖਿਮਾ ਦੀ ਭੀਖ ਮੰਗਣ ਲੱਗੇ ਤੇ ਆਪਣੇ ਨਾਲ ਹੋਈ ਰਾਤ ਵਾਲੀ ਸਾਰੀ ਹੱਡ ਬੀਤੀ ਆਪ ਹੀ ਦੱਸਣ ਲੱਗੇ। ਚੋਰਾਂ ਨੇ ਕਿਹਾ ਕਿ ਗੁਰੂ ਜੀ, ਅਸੀਂ ਆਲੇ ਦੁਆਲੇ ਦੇ ਲੋਕਾਂ ਕੋਲੋਂ ਆਪ ਜੀ ਦੀ ਮਹਿਮਾ ਪਹਿਲਾਂ ਤੋਂ ਹੀ ਸੁਣੀ ਸੀ। ਅਸੀਂ ਲੋਕਾਂ ਤੋਂ ਸੁਣਿਆ ਸੀ ਕਿ ਆਪ ਜੀ ਸਮਰੱਥ ਗੁਰੂ ਹੋ, ਪਰ ਸਾਡੀ ਮੱਤ ਤੇ ਪਰਦਾ ਪੈ ਚੁੱਕਿਆ ਸੀ, ਜਿਹੜਾ ਅਸੀਂ ਕਿਸੇ ਦੀ ਵੀ ਗੱਲ ਤੇ ਯਕੀਨ ਨਹੀਂ ਕੀਤਾ ਤੇ ਰਾਤ ਵੇਲੇ ਤੁਹਾਡਾ ਘੋੜਾ ਚੋਰੀ ਕਰਕੇ ਲੈ ਗਏ। ਘੋੜੇ ਨੂੰ ਲੈ ਕੇ ਜਦੋਂ ਅਸੀਂ ਥੋੜੀ ਦੂਰ ਪਹੁੰਚੇ ਤਾਂ ਸਾਨੂੰ ਦੋਨਾਂ ਜਾਣਿਆਂ ਨੂੰ ਅੱਖਾਂ ਤੋਂ ਦਿਖਾਈ ਦੇਣਾ ਬੰਦ ਹੋ ਗਿਆ, ਯਾਨੀ ਕਿ ਅਸੀਂ ਦੋਨੋਂ ਜਾਣੇ ਅਚਾਨਕ ਅੰਨੇ ਹੋ ਗਏ ਸਾਂ ਤੇ ਸਾਨੂੰ ਕੁਝ ਵੀ ਨਹੀਂ ਪਤਾ ਚੱਲ ਰਿਹਾ ਸੀ ਕਿ ਅਸੀਂ ਹੁਣ ਕਿੱਧਰ ਨੂੰ ਜਾਈਏ। ਸਾਨੂੰ ਦੋਨਾਂ ਜਾਣਿਆਂ ਨੂੰ ਇਹ ਅਹਿਸਾਸ ਪੂਰੀ ਤਰ੍ਹਾਂ ਹੋ ਚੁੱਕਿਆ ਸੀ ਕਿ ਸਾਡੇ ਕੋਲੋਂ ਬਹੁਤ ਵੱਡੀ ਭੁੱਲ ਚੁੱਕ ਹੋ ਚੁੱਕੀ ਹੈ ਤੇ ਅਸੀਂ ਉਸੇ ਵੇਲੇ ਉਲਟੀ ਦਿਸ਼ਾ ਵੱਲ ਨੂੰ ਚੱਲ ਪਏ ਤੇ ਅੱਗੇ ਆਣ ਕੇ ਆਪ ਜੀ ਦੇ ਸੇਵਕਾਂ ਨੇ ਸਾਨੂੰ ਗ੍ਰਿਫਤਾਰ ਕਰਕੇ ਆਪ ਜੀ ਸਾਹਮਣੇ ਪੇਸ਼ ਕਰ ਦਿੱਤਾ ਹੈ। ਹੇ ਕਿਰਪਾਲੂ ਗੁਰੂ ਜੀ, ਕਿਰਪਾ ਕਰਕੇ ਸਾਡੀ ਭੁੱਲ ਚੁੱਕ ਨੂੰ ਮਾਫ ਕਰ ਦਿਓ ਤਾਂ ਕਿ ਸਾਡੇ ਨੇਤਰਾਂ ਦੀ ਰੋਸ਼ਨੀ ਵਾਪਿਸ ਆ ਜਾਵੇ। ਅੱਜ ਸਾਡੀਆਂ ਸਰੀਰਕ ਅੱਖਾਂ ਭਾਵੇਂ ਬੰਦ ਹੋ ਗਈਆਂ ਹਨ, ਪਰ ਸਾਡੀ ਰੂਹ ਦੀਆਂ ਅੱਖਾਂ ਖੁੱਲ ਚੁੱਕੀਆਂ ਹਨ। ਅਸੀਂ ਤੁਹਾਨੂੰ ਵਚਨ ਦਿੰਦੇ ਹਾਂ ਕਿ ਅੱਜ ਤੋਂ ਬਾਅਦ ਅਸੀਂ ਇਹਨਾਂ ਮਾੜੇ ਕੰਮਾਂ ਨੂੰ ਛੱਡ ਕੇ ਗੁਰੂ ਦੇ ਨਾਮ ਨਾਲ ਜੁੜ ਕੇ ਸੰਗਤ ਦੀ ਸੇਵਾ ਕਰਿਆ ਕਰਾਂਗੇ ਤੇ ਆਪਣੀ ਕਿਰਤ ਦੀ ਕਮਾਈ ਵਿੱਚੋਂ ਲੋੜਵੰਦ ਲੋਕਾਂ ਦੀ ਸਹਾਇਤਾ ਕਰਿਆ ਕਰਾਂਗੇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਦੋਨਾਂ ਚੋਰਾਂ ਨੂੰ ਗੁਰੂ ਦੇ ਨਾਮ ਨਾਲ ਜੁੜਨ ਦਾ ਆਸ਼ੀਰਵਾਦ ਦਿੱਤਾ ਤੇ ਅਗਾਂਹ ਵੱਧ ਕੇ ਦੋਨਾਂ ਦੇ ਪਿੰਡੇ ਤੇ ਥਾਪੜਾ ਦਿੱਤਾ, ਤਾਂ ਉਸੇ ਪਲ ਦੋਨਾਂ ਜਾਣਿਆਂ ਦੀ ਅੱਖਾਂ ਦੀ ਰੋਸ਼ਨੀ ਵਾਪਿਸ ਆ ਗਈ ਤੇ ਉਹਨਾਂ ਦੋਨਾਂ ਜਾਣਿਆਂ ਨੇ ਮਾੜੇ ਕੰਮਾਂ ਨੂੰ ਤਿਆਗ ਕੇ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣ ਵਾਲੀ ਜ਼ਿੰਦਗੀ ਅਪਣਾ ਲਈ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।